ਧੰਨ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰਹੁ ਕਿਛ ਮਿਹਰ ਉਪਾਵੋ, ਡੁਬਦੇ ਪੱਥਰ ਤਾਰੇ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ, ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ ਸਰਬ ਸਾਂਝੇ ਰਹਿਬਰ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੇ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਸੋ ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ। ਗੁਰ ਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਓਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਸੰਗਲਾ ਦੀਪ ਦੀ ਤਮਾਮ ਜਿਤਨੇ ਵੀ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਲੋਕ ਨੇ ਸਤਿਗੁਰਾਂ ਦੇ ਮੁਬਾਰਕ ਚਰਨਾਂ ਦੇ ਵਿੱਚ ਪਹੁੰਚੇ। ਸਤਿਗੁਰੂ ਬਾਗ ਦੇ ਵਿੱਚ ਬੈਠੇ ਸੀ, ਇਹਨਾਂ ਨੇ ਧਰਮਸ਼ਾਲਾ ਤਿਆਰ ਕਰਵਾਈ ਸੀ। ਸਤਿਗੁਰੂ ਧਰਮਸ਼ਾਲਾ ਦੇ ਵਿੱਚ ਆਏ। ਉਸ ਧਰਮਸ਼ਾਲਾ ਦੇ ਵਿੱਚ ਹਰ ਕੋਈ ਮਾਣ ਮਹਿਸੂਸ ਕਰਦਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਆ ਕੇ, ਕਿਉਂਕਿ ਸਰਬ ਸਾਂਝੀਵਾਲਤਾ ਦਾ ਸੁਨੇਹਾ ਦਿੰਦੀ ਹੈ ਜੋ ਧਰਮਸ਼ਾਲਾ ਹੈ। ਮੰਦਰਾਂ ਨੂੰ, ਮਸੀਤਾਂ ਨੂੰ, ਹੋਰ ਵੀ ਧਾਰਮਿਕ ਦੁਆਰੇ ਨੇ ਜਿਤਨੇ ਅਸੀਂ ਨੇ ਵੰਡੀਆਂ ਪਾ ਦਿੱਤੀਆਂ ਨੇ। ਇੱਕ ਧਰਮਸ਼ਾਲਾ ਇੱਕ ਐਸਾ ਟਿਕਾਣਾ ਹੈ ਜੋ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੀ ਦੇਖ ਰੇਖ ਦੇ ਹੇਠ ਇਹ ਪਹਿਲੀ ਧਰਮਸ਼ਾਲਾ ਤਿਆਰ ਕਰਵਾਈ ਸੀ ਸੰਗਲਾ ਦੀਪ ਦੇ ਵਿੱਚ। ਹੁਣ ਮਾਣ ਮਹਿਸੂਸ ਕਰਦਾ ਹੈ ਹਿੰਦੂ ਜਾਂਦਾ ਵੀਰ, ਉੱਥੇ ਮਾਣ ਮਹਿਸੂਸ ਕਰਦਾ ਜਿਹੜਾ ਇਸਲਾਮ ਧਰਮ ਵਾਲਾ ਜਾਂਦਾ ਹੈ। ਤਾਂ ਬੜੇ ਚਾਵਾਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਧਰਮਸ਼ਾਲਾ ਦੇ ਵਿੱਚ ਆਏ, ਸੰਗਤਾਂ ਆਈਆਂ, ਇੱਕ ਰੌਣਕ ਬਣ ਗਈ ਇੱਥੇ। ਮੇਲੇ ਦੀ ਤਰ੍ਹਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇੱਥੇ ਰੌਣਕ ਲਾ ਦਿੱਤੀ। ਰਾਜੇ ਦੀ ਚੰਦ ਕਲਾ ਰਾਣੀ ਵੀ ਆਈ। ਹਲੋ ਸਾਰਾ ਨਗਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਖਿਦਮਤ ਦੇ ਵਿੱਚ ਖਲੋਤਾ ਹੈ। ਬੜੀ ਸ਼ਿੱਦਤ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਸੇਵਾ ਕਰਦੇ ਪਏ ਨੇ।
ਜੋ ਜੋ ਕਿਸੇ ਨੇ ਸੇਵਾ ਕੀਤੀ ਹੈ ਆਪਣੇ ਧਰਮ ਦੇ ਮੁਤਾਬਕ ਹੀ, ਜ਼ਿਆਦਾਤਰ ਮਨ ਦੇ ਵਿੱਚ ਚਾਅ ਹੁੰਦਾ ਹੈ ਕਿ ਸਾਡੇ ਧਰਮ ਇੱਦਾਂ ਹੈ, ਅਸੀਂ ਇੱਦਾਂ ਉਹਦੀ ਪੂਜਾ ਕਰੀਏ, ਆਰਤੀ ਕਰੀਏ, ਮਨੌਤ ਕਰੀਏ। ਤਾਂ ਸਭ ਤੋਂ ਜ਼ਿਆਦਾ ਹਿੰਦੂ ਧਰਮ ਦੇ ਮੁਤਾਬਕ ਹੁੰਦਾ, ਜਿਸ ਤਰ੍ਹਾਂ ਫੁੱਲ ਲੈ ਕੇ ਧੂਫਾਂ ਧਖਾਈਆਂ ਜਾਂਦੀਆਂ ਨੇ, ਜੋਤਾਂ ਲਾਈਆਂ ਜਾਂਦੀਆਂ ਨੇ, ਉਹਦੇ ਮੁਤਾਬਕ ਜਿਤਨੇ ਹਿੰਦੂ ਵੀਰ ਸੀ ਇੱਦਾਂ ਦੀਵੇ ਲਾਏ ਗਏ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ। ਰਾਣੀ ਨੇ ਲਾਇਆ ਤਾਂ ਹੋਰ ਕਈ ਸ਼ਖਸ ਆਏ ਜਿਨ੍ਹਾਂ ਦੀ ਉਮਰ ਕਾਫੀ ਸੀ, ਤਾਂ ਉਹ ਆਪਣੇ ਧਰਮ ਦੇ ਮੁਤਾਬਕ ਉਹਨਾਂ ਨੇ ਕਿ ਸਾਡਾ ਗੁਰੂ ਨਾਨਕ ਦੇਵ ਮਹਾਰਾਜ ਜੀ ਭਗਵਾਨ ਆਏ ਨੇ ਸਾਡੇ। ਇਸਲਾਮ ਧਰਮ ਦੇ ਸੀ, ਤਾਂ ਉਹ ਸਭ ਤੋਂ ਜ਼ਿਆਦਾ ਮੰਨ ਲਓ ਜਿਸ ਤਰ੍ਹਾਂ ਰੋਜ਼ੇ ਰੱਖਦੇ ਨੇ ਅਤੇ ਜਿਵੇਂ ਵੀ ਜੁਮਾ ਮਨਾਉਂਦੇ ਹੈ, ਤਾਂ ਉਹ ਕੁਰਬਾਨੀ ਦਿੰਦੇ ਨੇ। ਕਿਸੇ ਵੀ ਜੀਵ ਨੂੰ ਮੰਨ ਲਓ ਕੁਰਬਾਨੀ, ਉਹ ਉਹਨਾਂ ਦੇ ਧਰਮ ਦੇ ਮੁਤਾਬਕ ਸਭ ਤੋਂ ਜ਼ਿਆਦਾ ਉਹਨੂੰ ਚੰਗਾ ਮੰਨਦੇ ਆ। ਤਾਂ ਉਹਨਾਂ ਨੇ ਫਿਰ ਆਪਣੇ ਹਿਸਾਬ ਦੇ ਨਾਲ ਕੁਰਬਾਨੀ ਤਾਂ ਨਹੀਂ, ਪਰ ਉਹਨਾਂ ਨੇ ਲੰਗਰ ਤਿਆਰ ਕਰਵਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਲਈ ਲੈ ਕੇ ਆਏ ਸੀ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਬਦਾਮ ਲੈ ਕੇ ਆਏ ਨੇ, ਖੁਦਾਂ ਕਾਜੂ ਲੈ ਕੇ ਆਏ ਨੇ, ਇੱਦਾਂ ਦਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਲਈ ਲੈ ਕੇ ਆਏ। ਹੁਣ ਸਾਰਿਆਂ ਦੀਆਂ ਜਿਹੜੀਆਂ ਉਪਹਾਰ ਲੈ ਕੇ ਆਏ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਸਾਰਿਆਂ ਦਾ ਪ੍ਰਵਾਨ ਕੀਤਾ ਹੈ। ਹੁਣ ਸਾਰਿਆਂ ਦੇ ਨਾਲ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਗੱਲਬਾਤ ਕਰਦੇ ਨੇ ਤਾਂ ਉਹਨਾਂ ਨੂੰ ਉਪਦੇਸ਼ ਦੇ ਰਹੇ ਨੇ। ਕੀ ਉਪਦੇਸ਼ ਦੇ ਰਹੇ ਨੇ? ਪਿਛਲੀ ਲੜੀ ਦੇ ਵਿੱਚ ਆਪਾਂ ਇੱਥੇ ਤੱਕ ਲੜੀ ਵਿਚਾਰੀ ਸੀ, ਆਓ ਲੜੀ ਅੱਗੇ ਤੋਰੀਏ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਉਪਦੇਸ਼ ਦੇ ਰਹੇ ਨੇ। ਬੜੇ ਪ੍ਰੇਮ ਅਦਬ ਸਤਿਕਾਰ ਸਹਿਤ ਆਪਾਂ ਗੁਰ ਇਤਿਹਾਸ ਸਰਵਣ ਕਰੀਏ। ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਚੌਪਈ ਸੁਨ ਕਰ ਸ੍ਰੀ ਗੁਰ ਕੋ ਉਪਦੇਸ਼ਾ। ਜਿਤਨੇ ਤਮਾਮ ਸੰਗਲਾ ਦੀਪ ਦੇ ਨੇ, ਇੱਕ ਦੇਸ਼ ਹੈ ਸੰਗਲਾ ਦੀਪ, ਸੰਗਲਾ ਦੀਪ ਦੇ ਧਨਵਾਨ ਲੋਕ ਨੇ, ਬਹੁਤ ਮਾਇਆ ਹੈ ਅਤੇ ਬੜਾ ਧਰਮ ਦੇ ਮੁਤਾਬਕ ਬੜਾ ਚੱਲਦੇ ਸੀ। ਜਿਵੇਂ ਵੀ ਇਹਨਾਂ ਦੇ ਧਰਮ ਦੇ ਮੁਤਾਬਕ ਕਿਸੇ ਨੇ ਇਸ ਤਰ੍ਹਾਂ ਰੋਜ਼ੇ ਰੱਖਣ ਵਾਲੇ ਰੋਜ਼ੇ ਰੱਖਦੇ ਨੇ, ਵਰਤ ਰੱਖਣ ਵਾਲੇ ਵਰਤ ਰੱਖਦੇ ਸੀ। ਇਹ ਧਰਮ ਦੀ ਮਨੌਤ ਇਹਨਾਂ ਦੀ ਕਿ ਸਾਡਾ ਆਹ ਵਰਤ ਰੱਖਿਆ ਜਾਵੇਗਾ, ਸਾਡਾ ਦੇਵੀ ਦੇਵਤਾ ਮੰਨ ਜਾਏਗਾ, ਸਾਡੇ ਤੇ ਰਿੱਝ ਜਾਏਗਾ। ਤਾਂ ਉਹਨਾਂ ਦਾ ਮੁਬਾਰਕ ਹੈ ਜੋ ਇੱਦਾਂ ਕਰਦੇ ਹੈ। ਤਾਂ ਉਹ ਧਰਮ ਦੇ ਮੁਤਾਬਕ ਬੜਾ ਚੱਲਦੇ ਸੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਦੋਂ ਉਹਨਾਂ ਨੂੰ ਉਪਦੇਸ਼ ਸੁਣਾਇਆ ਅਤੇ ਹਾਥ ਬੰਦ ਦੁਐ ਕਹਿਤ ਨਰੇਸਾ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਨੇੜੇ ਸੱਦਿਆ, ਨਰੇਸ਼ਾ ਉਸ ਰਾਜੇ ਸ਼ਿਵਨਾਭ ਨੂੰ ਨੇੜੇ ਸੱਦਿਆ ਅਤੇ ਸੱਦ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਇਹ ਦੱਸੋ ਕਿ ਦੁਨੀਆ ਤੇ ਸਭ ਤੋਂ ਸ੍ਰੇਸ਼ਟ ਇਨਸਾਨ ਦੇ ਲਈ ਹੈ ਕੀ ਹੈ?
ਤੁਹਾਡੇ ਲਈ ਕੀ ਹੋ ਸਕਦਾ ਹੈ? ਤਾਂ ਹੁਣ ਰਾਜਾ ਕਹਿਣ ਲੱਗਾ, ਸਾਡੇ ਲਈ ਤਾਂ ਇਹ ਹੋ ਸਕਦਾ, ਜਿਹਦੇ ਕੋਲ ਮਾਇਆ ਨਹੀਂ ਹੈ ਉਹ ਮਾਇਆ ਮੰਗੇਗਾ, ਜਿਹਦੇ ਕੋਲ ਰੁਤਬਾ ਨਹੀਂ ਹੈ ਉਹ ਰੁਤਬਾ ਮੰਗੇਗਾ, ਜਿਹਦੇ ਕੋਲ ਕੋਈ ਅੰਗ ਪੈਰ ਨਹੀਂ ਤਾਂ ਉਹ ਆਪਣੇ ਅੰਗ ਪੈਰ ਮੰਗੇਗਾ, ਜਿਹਦੇ ਕੋਲ ਕੁਝ ਹੈ ਨਹੀਂ ਉੱਥੇ ਤੱਕ ਉਹਦੀ ਚਾਹਤ ਹੋ ਸਕਦੀ ਹੈ, ਖੁਆਇਸ਼ ਹੋ ਸਕਦੀ ਹੈ। ਦੁਨੀਆ ਦੇ ਵਿੱਚ ਰੱਬ ਨੂੰ ਮੰਨਿਆ ਜਾਂਦਾ ਹੈ, ਪ੍ਰਮਾਤਮਾ ਨੂੰ ਉਹਦੀ ਮਨੌਤ ਕੀਤੀ ਜਾਂਦੀ ਹੈ, ਰਜਾਇਆ ਰੱਬ ਨੂੰ ਕਦੇ ਨਹੀਂ ਜਾਂਦਾ। ਸਿਰਫ ਮਨਾਇਆ ਜਾਂਦਾ ਕਿ ਸਾਨੂੰ ਆਹ ਦਾਤ ਚਾਹੀਦੀ ਹੈ, ਸਾਨੂੰ ਆਹ ਵਸਤੂ ਚਾਹੀਦੀ ਹੈ, ਪਦਾਰਥ ਚਾਹੀਦੀ ਹੈ, ਆਹ ਸਾਡੀ ਭਾਵਨਾਵਾਂ ਪੂਰੀ ਹੋਵੇ, ਤਾਂ ਮਨੌਤ ਜ਼ਰੂਰ ਹੁੰਦੀ ਹੈ, ਮਨਾਇਆ ਜਾਂਦਾ ਹੈ, ਰਜਾਇਆ ਨਹੀਂ ਜਾਂਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਫਿਰ ਰਜਾਉਣ ਦੇ ਵਿੱਚ ਅਤੇ ਮਨਾਉਣ ਦੇ ਵਿੱਚ ਜਿਸ ਤਰ੍ਹਾਂ ਇਨਸਾਨ ਦੇ ਕਰਮ ਨੇ ਤਾਂ ਜ਼ਮੀਨ ਅਸਮਾਨ ਦਾ ਫਰਕ ਹੈ। ਤਾਂ ਰਾਜੇ ਨੇ ਦੋਵੇਂ ਹੱਥ ਜੋੜੇ, ਉਹ ਕਹਿਣ ਲੱਗਾ, ਮੈਨੂੰ ਕੋਈ ਪਤਾ ਨਹੀਂ ਇਹਨਾਂ ਦੇ ਬਾਰੇ, ਕਿਉਂਕਿ ਤੁਸੀਂ ਰੱਬ ਦਾ ਰੂਪ ਹੋ, ਸਾਡੇ ਇਸ ਨਗਰ ਦੇ ਵਿੱਚ ਆਏ ਹੋ, ਇਹਨਾਂ ਦੇ ਬਾਰੇ ਤਾਂ ਤੁਸੀਂ ਸਮਝਾ ਸਕਦੇ। ਪਰ ਇੱਕ ਗੱਲ ਜ਼ਰੂਰ ਹੈ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਹੈ ਅਸੀਂ ਉਸ ਚੀਜ਼ ਤੱਕ ਪਹੁੰਚ ਜਾਂਦੇ ਹਾਂ, ਤਾਂ ਫਿਰ ਦੂਜੀ ਚੀਜ਼ ਦੇ ਨਾਲ ਸਾਡਾ ਲਗਾਵ ਹੋ ਜਾਂਦਾ ਹੈ। ਹੁਣ ਮੈਂ ਇਸ ਆਸਣ ਤੇ ਬੈਠਾ ਰਾਜਾ ਹਾਂ, ਕਈਆਂ ਦੇ ਇੱਥੇ ਤੱਕ ਪਹੁੰਚ ਨਹੀਂ ਹੈ ਤਾਂ ਉਹ ਇੱਥੇ ਤੱਕ ਕਹਿੰਦੇ ਨੇ ਕਿ ਰੱਬ ਦੀ ਬੜੀ ਕਿਰਪਾ ਹੋ ਜਾਏਗੀ, ਮੈਂ ਇੱਥੇ ਤੱਕ ਪਹੁੰਚ ਜਾਈਏ, ਰਾਜੇ ਬਣ ਜਾਈਏ। ਅਤੇ ਮੈਂ ਇੱਥੇ ਤੱਕ ਪਹੁੰਚ ਕੇ ਹੋਰ ਮਨੌਤ ਕਰਦਾ ਪਿਆ ਕਿ ਮੇਰਾ ਇਹ ਤਾਂ ਏਰੀਆ ਹੈ ਹੀ ਸੰਗਲਾ ਦੀਪ, ਨੇੜੇ ਤੇੜੇ ਤੇ ਵੀ ਮੇਰਾ ਹੁਕਮ ਚੱਲੇ। ਹੋਰ ਦਾਇਰਾ ਸੋਚ ਲੈਂਦਾ, ਮਤਲਬ ਹੋਰ ਤ੍ਰਿਸ਼ਨਾ ਵੱਧ ਜਾਂਦੀ ਹੈ। ਸਾਡੀ ਤਾਂ ਬਸ ਇਹ ਹੈ ਕਿ ਹੁਣ ਮੇਰੀ ਭਾਵਨਾ ਸੀ ਕਿ ਜਿੱਥੇ ਤੱਕ ਹੋ ਸਕੇ ਬਸ ਮੈਨੂੰ ਲੋਕ ਰਾਜਾ ਕਹਿਣ, ਮੇਰੇ ਹੀ ਹੁਕਮ ਚੱਲੇ, ਉਹ ਵੀ ਹਾਸਲ ਹੋ ਜਾਏਗਾ ਤਾਂ ਫਿਰ ਤਮਾਮ ਹੋਰ ਜਿਤਨੇ ਲਾਗੇ ਦੇ ਪਿੰਡ ਨੇ ਉੱਥੇ ਤੱਕ ਮੇਰਾ ਹੁਕਮ ਚੱਲੇ। ਮਤਲਬ ਤ੍ਰਿਸ਼ਨਾ ਘਟੇਗੀ ਨਹੀਂ, ਵੱਧਦੀ ਜਾਵੇ। ਬਸ ਇਤਨੀ ਕੁ ਗੱਲ ਰਾਜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਹਿਣ ਲੱਗਾ, ਸਾਨੂੰ ਤਾਂ ਇਤਨੀ ਕੁ ਗੱਲ ਪਤਾ ਹੈ, ਕਿਉਂਕਿ ਮੈਨੂੰ ਆਪਣੀ ਪਤਾ ਹੈ। ਲੋਕ ਤਰਸਦੇ ਨੇ ਇਸ ਪਦ ਤੇ ਬਹਿਣ ਦੇ ਲਈ ਕਿ ਰਾਜਾ ਬਣੇ, ਮੈਂ ਰਾਜੇ ਤੋਂ ਬਹਿ ਕੇ ਵੀ ਮੈਂ ਰੱਜਿਆ ਨਹੀਂ ਹਾਂ। ਰਾਜਾ ਉਸ ਨੂੰ ਕਿਹਾ ਜਾਂਦਾ ਜਿਹੜਾ ਰੱਜ ਜੇ, ਮੇਰੇ ਕੋਲ ਤਾਂ ਕਿਸੇ ਚੀਜ਼ ਦਾ ਰੱਜ ਨਹੀਂ ਹੈ। ਰਾਜਾ ਕਹਿੰਦਾ ਮੇਰੀ ਅਵਸਥਾ ਹੈ ਜਿਹੜੀ ਤੁਹਾਡੇ ਕੋਲ ਮੈਂ ਦੁਨੀਆ ਦੇ ਸਾਹਮਣੇ ਅਤੇ ਤੁਹਾਡੇ ਅੱਗੇ ਆਪਣੇ ਅੰਦਰ ਦੀ ਬਿਰਤੀ ਬਿਆਨ ਕਰਦਾ ਪਿਆ, ਮੈਂ ਤੁਹਾਨੂੰ ਸੱਚ ਦੱਸਦਾ ਪਿਆ, ਰੱਜ ਨਹੀਂ ਹੈ।
ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਤੇ ਲੰਮਾ ਪੈ ਕੇ ਇਹ ਤਰਲੇ ਕਰਦਾ ਕਿ ਮਨ ਨਿਰਮਲ ਕੋ ਮਾਰਗ ਦੇਵ। ਕਿਵੇਂ ਸਾਡਾ ਮਨ ਨਿਰਮਲ ਹੋਵੇਗਾ, ਕਿਹੜਾ ਮਾਰਗ ਚੱਲੀਏ, ਕਿਸ ਮਾਰਗ, ਕਿਸ ਰਸਤੇ ਤੇ ਚੱਲੀਏ, ਸਾਡੇ ਮਨ ਨੂੰ ਰੱਜ ਆ ਜਾਏ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਰਾਜੇ ਤਮਾਮ ਜਿਤਨੇ ਨਗਰ ਦੇ ਨੇ, ਨੇੜੇ ਤੇੜੇ ਨਗਰਾਂ ਦੇ ਵੀ ਪਹੁੰਚੇ ਸੀ, ਤਾਂ ਉਹਨਾਂ ਦੇ ਨਾਲ ਸਤਿਗੁਰੂ ਕਹਿੰਦੇ ਨੇ ਇੱਕੋ ਹੀ ਗੱਲ ਹੁੰਦੀ ਹੈ ਭਾਈ, ਜੇ ਰੱਬ ਦੇ ਦਰ ਤੇ ਰੱਜ ਆਵੇ ਤਾਂ ਰੱਬ ਦੇ ਦਰ ਤੇ ਜਾ ਕੇ ਗੁਨਾਹਾਂ ਦੀ ਮਾਫੀ ਮੰਗੀ ਜਾਂਦੀ ਹੈ, ਅਤੇ ਮਾਫੀ ਇਹਦੇ ਕਰਕੇ ਕਿ ਜੋ ਗੁਨਾਹ ਕੀਤੇ ਨੇ, ਜੋ ਪਾਪ ਕੀਤੇ ਨੇ, ਦਾਤਾ ਜੀ ਤੁਹਾਡੇ ਅੱਗੇ ਅਸੀਂ ਤਰਲਾ ਕਰਦੇ ਹਾਂ ਕਿ ਅੱਜ ਤੋਂ ਬਾਅਦ ਇੱਦਾਂ ਦੇ ਗੁਨਾਹ ਨਹੀਂ ਕਰਾਂਗੇ, ਤੌਬਾ ਕਰੇਗਾ, ਤਾਂ ਫਿਰ ਤਾਂ ਰੱਬ ਦੀ ਰਹਿਮਤ ਵਰਸ ਸਕਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨਹੀਂ ਤਾਂ ਬੰਦੇ ਨੂੰ ਰੱਜ ਆਉਣਾ ਬੜਾ ਮੁਸ਼ਕਲ ਹੈ। ਰੱਬ ਦੀ ਰਹਿਮਤ ਤੋਂ ਬਿਨਾਂ ਅੱਜ ਤੱਕ ਰੱਜ ਕਿਸੇ ਨੂੰ ਨਹੀਂ ਆਇਆ। ਜਿਨ੍ਹਾਂ ਨੇ ਰੱਬ ਦੀ ਰਹਿਮਤ ਲਈ ਹੈ ਤਾਂ ਉਹਨਾਂ ਦੇ ਕੋਲ ਨਹੀਂ ਰੱਜ ਆਇਆ। ਦੁਨੀਆ ਤੇ ਹਰ ਇੱਕ ਚੀਜ਼ ਜਿਹੜੀ ਹੈ ਇਨਸਾਨ ਤੇ ਆਪਣੇ ਹਿਸਾਬ ਦੇ ਨਾਲ ਚੱਲਦਾ। ਇੱਕ ਮੌਤ ਹੈ ਜਿਹੜੀ ਇਨਸਾਨ ਦੇ ਹਿਸਾਬ ਤੋਂ ਬਾਹਰ ਹੈ। ਕਈਆਂ ਨੇ ਉਹਨੂੰ ਵੀ ਜਿੱਤ ਲਿਆ ਸੀ, ਮੌਤ ਨੂੰ ਵੀ ਜਿੱਤ ਲਿਆ ਸੀ। ਹਰਨਾਕਸ਼ ਵਰਗਿਆਂ ਨੇ, ਰਾਵਣ ਵਰਗਿਆਂ ਨੇ ਵਾਰ ਇੱਦਾਂ ਦੇ ਲਏ ਸੀ ਕਿ ਨਹੀਂ ਮਰ ਸਕਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮੌਤ ਨੂੰ ਵੀ ਜਿੱਤ ਲਿਆ ਇਸ ਇਨਸਾਨ ਨੇ। ਤਾਂ ਉਦੋਂ ਤੱਕ ਉਹਦੀ ਬਿਰਤੀ ਸੀ, ਉਹ ਰੱਜਿਆ ਹੋਇਆ ਸੀ। ਤਾਂ ਜਦੋਂ ਤ੍ਰਿਸ਼ਨਾ ਆਈ ਤਾਂ ਉਦੋਂ ਫਿਰ ਇਹਦਾ ਜਿਹੜਾ ਇਹਦੇ ਕੋਲ ਸਭ ਕੁਝ ਆਇਆ ਸੀ ਕਿ ਮੈਂ ਕਿਸੇ ਤੋਂ ਮਰਾਂ ਨਾ, ਨਾ ਅੰਦਰ ਨਾ ਬਾਹਰ, ਨਾ ਜਲੇ ਹਰਨਾਕਸ਼ ਥਲੇ ਹਰਨਾਕਸ਼, ਜਿਹੜਾ ਆਪਣੇ ਆਪ ਨੂੰ ਬਸ ਕਹਿੰਦਾ ਸੀ ਭਗਵਾਨ ਮੈਂ ਹੀ ਹਾਂ, ਤਾਂ ਫਿਰ ਉਹਨੂੰ ਵੀ ਉਹਦਾ ਵੀ ਪਰਮਾਤਮਾ ਨੂੰ ਅੰਤ ਕਰਨਾ ਪਿਆ ਕਿ ਇਹਦੇ ਅੰਦਰ ਆਪਣੀ ਮੈਂ ਈਗੋ ਜ਼ਿਆਦਾ ਆ ਗਈ, ਇਹ ਤਾਂ ਸ਼ਰੀਕ ਬਣ ਗਿਆ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਸਭ ਤੋਂ ਵੱਡੀ ਗੱਲ ਇਨਸਾਨ ਦੇ ਲਈ ਇਹ ਹੈ ਕਿ ਤੁਹਾਡੇ ਧਰਮ ਦੇ ਮੁਤਾਬਕ ਹੀ ਹੈ, ਹਿੰਦੂ ਧਰਮ ਦੇ ਮੁਤਾਬਕ ਹੀ ਹੈ ਜਿਹੜਾ ਰਾਵਣ ਹੋਇਆ ਅਤੇ ਇਹ ਹਰਨਾਕਸ਼ ਜੀ ਹੋਏ ਨੇ, ਬੰਦਗੀ ਬੜੀ ਉਹਨਾਂ ਦੇ ਕੋਲ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ ਤੁਹਾਡੇ ਕੋਲ ਕਿਤਨੀ ਕੁ ਤਾਕਤ ਹੋ ਸਕਦੀ ਹੈ, ਕਿਤਨੀ ਕੁ ਬਿਰਤੀ ਹੋ ਸਕਦੀ ਹੈ ਟਿਕਾ ਦੇ ਵਿੱਚ, ਬੜੀ ਮੁਸ਼ਕਲ ਹੈ। ਹਰਨਾਕਸ਼ ਵਰਗੀ ਬਿਰਤੀ ਬਣਾਉਣੀ ਬੜੀ ਮੁਸ਼ਕਲ ਹੈ। ਹੁਣ ਜਿਹੜੇ ਹਿਸਾਬ ਦੇ ਨਾਲ ਉਹਨੇ ਮੌਤ ਨੂੰ ਜਿੱਤੇ ਹੈ, ਮੌਤ ਦਾ ਵਰ ਮੰਗਿਆ, ਲਾਜ਼ਮੀ ਹੈ ਉਹ ਰੱਬ ਦੇ ਨਾਲ ਇੱਕ ਮਿੱਕ ਹੋਇਆ ਸੀ ਪਹਿਲਾਂ, ਰੱਬ ਨੇ ਤਾਂ ਉਹਨੂੰ ਵਰ ਦਿੱਤਾ ਸੀ।
ਹੁਣ ਕਿਸੇ ਦੇ ਹਿਸਾਬ ਦੇ ਵਿੱਚ ਨਹੀਂ ਆਉਂਦਾ ਰਾਵਣ ਨੂੰ ਵਰ ਮਿਲਿਆ ਕਿ ਕੋਈ ਮਾਰ ਨਹੀਂ ਸਕਦਾ, ਧੁੰਨ ਦੇ ਵਿੱਚ ਤੀਰ ਕਿ ਇੱਥੇ ਹੈ ਸਭ ਕੁਝ। ਤਾਂ ਉਹਨੇ ਆਪਣੇ ਭਰਾ ਨੂੰ ਦੱਸਿਆ, ਭਰਾ ਨੇ ਰਾਵਣ ਨੂੰ ਦੱਸਿਆ, ਰਾਮ ਨੂੰ ਦੱਸਿਆ, ਰਾਮ ਨੇ ਫਿਰ ਧੁੰਨ ਦੇ ਵਿੱਚ ਸੀ ਤੀਰ ਮਾਰਿਆ ਸੀ। ਨਹੀਂ, ਰਾਮ ਨੂੰ ਰਾਵਣ ਨੂੰ ਮਾਰਨ ਵਾਲਾ ਦੁਨੀਆ ਤੇ ਕੋਈ ਨਹੀਂ ਸੀ। ਕਈ ਰਾਮ ਆ ਜਾਂਦੇ ਦੁਨੀਆ ਤੇ, ਤਾਂ ਉਹਨੂੰ ਰਾਵਣ ਨੂੰ ਨਹੀਂ ਮਾਰ ਸਕਦੇ ਸੀ। ਪਰ ਭਰਾ ਨੇ ਦੱਸਿਆ, ਉਸੇ ਦੇ ਭਰਾ ਨੇ, ਰਾਵਣ ਦੇ ਭਰਾ ਨੇ, ਇਹਦੀ ਧੁੰਨ ਦੇ ਵਿੱਚ ਤੀਰ ਮਾਰ, ਫਿਰ ਮਰੇਗਾ। ਕਹਿਣ ਦਾ ਭਾਵ ਕਿ ਮੌਤ ਨੂੰ ਇਹਨਾਂ ਨੇ ਜਿੱਤਿਆ ਹੋਇਆ ਸੀ, ਪਰ ਜਦੋਂ ਆਪਣਾ ਹੀ ਇਹਨਾਂ ਨੇ, ਜਿਸ ਤਰ੍ਹਾਂ ਗੁਰਬਾਣੀ ਸਾਧੂ ਕੋ ਮਿਲਣੇ ਜਾਈਏ ਸਾਥ ਨਾ ਲੀਜੈ ਕੋਏ, ਤਾਂ ਜਦੋਂ ਸਾਧੂ ਦੇ ਕੋਲ ਜਾਈਦਾ, ਕਹਿੰਦੇ ਆਪਣੀ ਮੈਂ, ਆਪਣੀ ਹਉਮੈ, ਆਪਣੀ ਈਗੋ ਨੂੰ ਜਾਂ ਗੁਰੂ ਦੇ ਦੁਆਰੇ ਮੰਦਰ ਜਾਈਦਾ, ਮਸੀਤੇ ਜਾਈਦਾ, ਗੁਰਦੁਆਰੇ ਜਾਈਦਾ, ਕਿਸ ਚਰਚ ਜਿੱਥੇ ਵੀ ਜਾਈਦਾ, ਧਾਰਮਿਕ ਟਿਕਾਣੇ ਤੇ ਆਪਣੀ ਮੈਂ ਨੂੰ, ਆਪਣੀ ਹੰਗਤਾ ਨੂੰ ਬਾਹਰ ਰੱਖ ਕੇ ਜਾ। ਉੱਥੇ ਜਾਵੇਂ ਸਿਰਫ ਇਕੱਲਾ ਤੂੰ ਹੋਵੇਂ ਕਿ ਮੈਂ ਤੁਹਾਡੇ ਕੋਲ ਆਇਆ ਅਤੇ ਮੈਂ ਤੁਹਾਡੇ ਦਰ ਤੇ ਪ੍ਰਵਾਨ ਹੋਵਾਂ। ਹੁਣ ਜਿਹੜੀਆਂ ਸੁਗਾਤਾਂ ਰੱਬ ਨੇ ਦਿੱਤੀਆਂ ਨੇ, ਅਸੀਂ ਉਹਨਾਂ ਨੂੰ ਪ੍ਰਵਾਨ ਕਰੀ ਜਾਂਦੇ ਹਾਂ, ਉਹ ਤਾਂ ਦਿੱਤੀ ਹੀ ਰੱਬ ਨੇ ਨੇ। ਜਿਹੜੀਆਂ ਦਿੱਤੀਆਂ ਰੱਬ ਨੇ ਅਤੇ ਰੱਬ ਨੂੰ ਅਸੀਂ ਦੇ ਵੀ ਕੀ ਸਕਦੇ ਹਾਂ? ਇੱਥੋਂ ਤਾਂ ਮੰਗਦੇ ਹਾਂ ਨਾ, ਹਰ ਇੱਕ ਚੀਜ਼ ਇੱਥੋਂ ਮੰਗੀ ਹੈ, ਤਾਂ ਰੱਬ ਨੂੰ ਅਸੀਂ ਕੀ ਦੇ ਸਕਦੇ ਹਾਂ? ਸਾਡੇ ਕੋਲ ਤਾਂ ਸਤਿਗੁਰੂ ਕਹਿੰਦੇ ਨੇ ਜੇ ਦੇ ਸਕਦਾ ਹੈ ਨਾ, ਤੇਰਾ ਮਨ ਹੈ, ਤੇਰੇ ਕੋਲ ਸਮਾਂ ਹੈ ਕਿ ਤੂੰ ਰੱਬ ਨੂੰ ਕੁਝ ਦੇ ਸਕਦਾ। ਹਾਲਾਂਕਿ ਸਮਾਂ ਵੀ ਰੱਬ ਦੀ ਹੈ, ਪਰ ਤੇਰੇ ਕੋਲ ਅਥਾਰਟੀ ਹੈ। ਰੱਬ ਨੇ ਜੋ ਸਮੇਂ ਦੀ ਦਿੱਤੀ ਹੈ ਨਾ, ਅਥਾਰਟੀ ਹੈ ਤੇਰੇ ਕੋਲ, ਇਹਨੂੰ ਭਾਵੇਂ ਸਫਲਾ ਕਰ ਲੈ ਅਤੇ ਭਾਵੇਂ ਇਹਨੂੰ ਲੰਘਾ ਲੈ, ਭਾਵੇਂ ਇਹਨੂੰ ਵਿਅਰਥ ਗਵਾ ਲੈ, ਚੰਗਾ ਕਰ ਲੈ, ਮਾੜਾ ਕਰ ਲੈ, ਉਹ ਤੇਰੇ ਆਪਣੇ ਹੱਥ ਦੇ ਵਿੱਚ। ਤਾਂ ਜਦੋਂ ਇਹ ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਉਪਦੇਸ਼ ਦੇ ਰਹੇ ਸੀ ਅਤੇ ਉਹਨਾਂ ਨੂੰ ਰਸਤਾ, ਕਰੁਣਾ ਕਰ ਬਖਸ਼ੋ ਦੁੱਖ ਖੋਊ। ਗੁਰੂ ਨਾਨਕ ਦੇਵ ਮਹਾਰਾਜ ਜੀ ਉਹਨਾਂ ਨੂੰ ਕਹਿੰਦੇ ਨੇ, ਪਰਮਾਤਮਾ ਜੀ ਜਦੋਂ ਕਿਰਪਾ ਕਰਦੇ ਨੇ ਨਾ, ਜਿਹੜੇ ਸਾਡੇ ਤਮਾਮ ਦੁੱਖ ਨੇ, ਆਉਣ ਵਾਲੇ ਵੀ ਪਿੱਛੇ ਕਮਾ ਚੁੱਕੇ ਆ, ਹੁਣ ਕਮਾ ਰਹੇ ਆ, ਅਗਲਾ ਵੀ ਅਸੀਂ ਦੁੱਖ ਕਮਾ ਲੈਂਦੇ ਆ, ਹਜੇ ਸਾਡੇ ਕੋਲ ਆਇਆ ਨਹੀਂ ਹੈ ਦੁੱਖ, ਪਰ ਅਸੀਂ ਉਹ ਕਮਾ, ਸੋਚ ਵਿਚਾਰ ਇੱਦਾਂ ਦੀ ਬਣਾ ਲਈ, ਸਾਡੇ ਕਰਮ ਇੱਦਾਂ ਦੇ ਬਣ ਗਏ, ਤਾਂ ਅਸੀਂ ਪਹਿਲਾਂ ਕਮਾ ਲਏ। ਅੱਜ ਦਾ ਜੋ ਕਰ ਲਿਆ ਉਹ ਸਾਡੇ ਸਾਹਮਣੇ ਆਉਣਾ। ਬਾਬਾ ਫਰੀਦ ਜੀ ਕਹਿੰਦੇ ਨੇ ਕਾਲੇ ਲਿਖ ਨਾ ਲੇਖ, ਕਿ ਕਾਲੇ ਲਿਖ ਲੇਖ ਰੱਬ ਨੇ ਨਹੀਂ ਲਿਖੇ, ਤੂੰ ਆਪਣੇ ਆਪ ਲਿਖੇ ਨੇ। ਕੱਲ੍ਹ ਦਾ ਅੱਜ ਦਾ ਤੇਰਾ ਕੀਤਾ ਹੋਇਆ ਕੱਲ੍ਹ ਨੂੰ ਤੇਰਾ ਲੇਖ ਬਣ ਜਾਏਗਾ। ਲਿਖ ਤੂੰ ਰਿਹਾ, ਉਹ ਲੇਖ ਤੇਰੇ ਸਾਹਮਣੇ ਆਵੇਗਾ। ਚੰਗਾ ਕਰ ਲੈ, ਮੰਦਾ ਕਰ ਲੈ, ਉਹ ਤੇਰੇ ਆਪਣੇ ਲਿਖੇ ਹੋਏ ਨੇ। ਫਿਰ ਜੇ ਤੈਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜੇ ਤੈਨੂੰ ਪਤਾ ਹੈ ਤੇਰਾ ਲਿਖਿਆ ਹੋਇਆ ਉਹ ਕਾਲੇ ਲੇਖ ਬਣਦੇ ਨੇ, ਕਾਲੇ ਬਣਦੇ ਨੇ, ਘੁੱਪ ਹਨੇਰਾ ਬਣਦਾ ਤੇਰੇ ਲਈ, ਤੇਰੇ ਲੇਖ ਹੀ ਕਾਲੇ ਬਣ ਗਏ, ਤਾਂ ਫਿਰ ਪਿੱਛੇ ਕੀ ਰਹਿ ਗਿਆ? ਸਭ ਕੁਝ ਖਤਮ ਹੈ। ਤਾਂ ਹੁਣ ਸਤਿਗੁਰੂ ਕਹਿੰਦੇ ਇਨਸਾਨ ਨੂੰ ਪਤਾ ਹੈ, ਪਰ ਫਿਰ ਵੀ ਲਿਖਦਾ ਕਾਲੇ ਹੀ ਪਿਆ ਆਪਣੇ। ਸੋਚ ਵਿਚਾਰ ਮਾੜੀ, ਕਾਲੇ ਲੇਖ ਬਣ ਗਏ। ਕਰਮ ਸਾਡੇ ਮਾੜੇ, ਕਾਲੇ ਲੇਖ ਬਣ ਗਏ ਸਾਡੇ। ਕਿਰਤ ਸਾਡੀ ਬਿਰਤ ਆ ਗਈ ਹੈ, ਕਿਰਤ ਦੇ ਵਿੱਚ ਸਾਡੇ ਲੇਖ ਕਾਲੇ ਬਣ ਗਏ। ਖਾਣਾ ਪੀਣਾ, ਦੁਨੀਆ ਦੇ ਵਿੱਚ ਵਿਚਰਨਾ ਸਾਡਾ ਆਪਣੇ ਹਿਸਾਬ ਦੇ ਨਾਲ, ਸਾਡੇ ਕਾਲੇ ਲੇਖ ਬਣ ਗਏ। ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿੰਦੇ ਨੇ, ਰਾਜਾ ਤੁਹਾ ਤੁਸੀਂ ਤਾਂ ਬੜੀ ਦੂਰ ਹੈ, ਹਜੇ ਤਾਂ ਇਸ ਪਦਵੀ ਤੇ ਆਉਣਾ। ਤਾਂ ਜਿਹੜਾ ਆਮ ਇਨਸਾਨ ਹੈ, ਤੁਹਾਨੂੰ ਉਹਨਾਂ ਬਾਰੇ ਦੱਸਦੇ ਆ ਕਿ ਲੇਖ ਕਾਲੇ ਬਣਦੇ ਜਾਂਦੇ ਨੇ ਅਤੇ ਤੁਹਾਡੇ ਕੋਲ ਤਮਾਮ ਰੁਤਬਾ ਹੈ, ਤਮਾਮ ਜਿਹੜੇ ਨਗਰ ਵਾਲੇ ਨੇ ਤੁਹਾਡੇ ਚਰਨਾਂ ਦੇ ਵਿੱਚ ਬੈਠੇ ਨੇ, ਰਾਜਾ ਜੀ ਰਾਜਾ ਜੀ, ਰਾਜਨ ਰਾਜਨ ਤੁਹਾਨੂੰ ਕਰਦੇ ਪਏ ਨੇ, ਇਹਨਾਂ ਤੋਂ ਜ਼ਿਆਦਾ ਲੇਖ ਕਾਲੇ ਤੁਹਾਡੇ ਨੇ। ਜਿਤਨੇ ਸਾਰੇ ਨਗਰ ਨੇ ਕੱਲੇ ਕੱਲੇ ਨੇ ਲੇਖ ਬਣਾਏ ਨੇ, ਤਾਂ ਉਹ ਤੋਂ ਜ਼ਿਆਦਾ ਜਿਹੜੇ ਉਹਨਾਂ ਦੇ ਸਾਰਿਆਂ ਦੇ ਲੇਖ ਹੋ ਗਏ ਕਾਲੇ, ਉਹ ਤੋਂ ਜ਼ਿਆਦਾ ਲੇਖ ਤੁਹਾਡੇ ਕਾਲੇ ਨੇ, ਕਿਉਂਕਿ ਤੁਹਾਡੀ ਬਿਰਤੀ ਇਸ ਨਗਰ ਤੇ ਹੈ, ਤੋਂ ਬਾਅਦ ਫਿਰ ਅਗਲੇ ਨਗਰ ਤੇ ਹੈ, ਤਾਂ ਤੁਸੀਂ ਤਾਂ ਸਭ ਕੁਝ ਕਾਲਾ ਕੀਤਾ ਹੋਇਆ। ਹੁਣ ਮੁਬਾਰਕ ਚਰਨਾਂ ਤੇ ਲੰਮਾ ਪਿਆ ਤਰਲੇ ਕਰਦਾ ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਬਾਕੀ ਸਾਡੇ ਤਾਂ ਲੇਖ ਹੀ ਕਾਲੇ ਨੇ, ਤੁਹਾਡੇ ਅੱਗੇ ਤਰਲਾ ਹੈ, ਕਰੋ ਸਰਬ ਮਮ ਦੇਸ ਨਿਹਾਲਾ। ਹੁਣ ਮੈਂ ਤੁਹਾਡੇ ਅੱਗੇ ਤਰਲਾ ਕਰਦਾ ਗੁਰੂ ਨਾਨਕ ਦੇਵ ਮਹਾਰਾਜ ਜੀ, ਕੱਲੇ ਮੈਨੂੰ ਨਹੀਂ, ਸਾਡੇ ਇਸ ਸੰਗਲਾ ਦੀਪ ਨੂੰ ਕਰੋ ਸਰਬ ਮਮ ਦੇਸ ਨਿਹਾਲਾ। ਸਰਬ ਸਾਰੇ ਦੇਸ਼ ਵਾਸੀਆਂ ਨੂੰ ਜਾਂ ਸਾਡੇ ਸਾਰੇ ਦੇਸ਼ ਨੂੰ ਨਿਹਾਲ ਕਰ ਦਿਓ ਤੁਸੀਂ। ਜਿਹੜੇ ਕਾਲੇ ਲੇਖ ਸਾਡੇ ਬਣੇ ਨੇ, ਅਸੀਂ ਆਪਣੇ ਮਾੜੀ ਸੋਚ ਮਾੜੇ ਕਰਮਾਂ ਕਰਕੇ ਬਣਾਏ ਨੇ, ਐ ਦਾਤਾ ਜੀ ਉਹਨਾਂ ਲੇਖਾਂ ਨੂੰ ਤੁਸੀਂ ਪਾਕ ਕਰ ਦਿਓ। ਮੈਲੇ ਬਣਾ ਲਏ ਨੇ ਨਾ ਕਾਲੇ, ਦਾਤਾ ਜੀ ਉਹਨਾਂ ਨੂੰ ਤੁਸੀਂ ਪਾਕ ਕਰ ਦਿਓ। ਤੁਮ ਸਮਾਨ ਨਹਿ ਆਨ ਕਿਰਪਾਲਾ। ਮੈਂ ਕਹਿੰਦਾ ਸਾਡੇ ਕੱਲੇ ਕੱਲੇ ਨਗਰ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਕਹਿ ਰਹੇ ਨੇ, ਤੁਹਾਡੇ ਤੋਂ ਬਿਨਾਂ ਸਾਡੇ ਕਾਲੇ ਲੇਖਾਂ ਨੂੰ ਕੋਈ ਨਹੀਂ ਪਾਕ ਕਰ ਸਕਦਾ। ਅਤੇ ਜਿੱਦਾਂ ਰਹਿਮਤ ਤੁਸੀਂ ਸਾਡੇ ਇਸ ਨਗਰ ਦੇ ਵਿੱਚ ਆ ਕੇ ਵਰਤਾਈ ਹੈ, ਅਤੇ ਨਾ ਕੋਈ ਏਦਾਂ ਦੀ ਰਹਿਮਤ ਵਰਤਾ ਸਕੇਗਾ। ਅੱਜ ਤੱਕ ਨਾ ਵਰਤੀ ਹੈ, ਨਾ ਵਰਤੇਗੀ ਅਤੇ ਨਾ ਕੋਈ ਵਰਤਾ ਸਕੇਗਾ। ਤੁਹਾਡੇ ਅੱਗੇ ਤਰਲਾ ਗੁਰੂ ਨਾਨਕ ਦੇਵ ਮਹਾਰਾਜ ਜੀ ਕਿ ਸਾਡੇ ਸਾਰੇ ਨਗਰ ਦੇ ਲੇਖ ਬਦਲ ਦਿਓ, ਸਾਡੇ ਨਗਰ ਦੇ ਭਾਗ ਬਦਲ ਦਿਓ, ਸਾਰੇ ਨਗਰ ਦੇ ਸਾਡੇ ਕਰਮ ਬਦਲ ਦਿਓ, ਸਾਰੇ ਨਗਰ ਦੀ ਸਾਡੀ ਸੋਚ ਵਿਚਾਰ ਬਦਲ ਦਿਓ।
ਗੁਰੂ ਨਾਨਕ ਦੇਵ ਮਹਾਰਾਜ ਜੀ ਰਾਜੇ ਨੂੰ ਕਹਿੰਦੇ ਨੇ ਕਿ ਤੁਹਾਨੂੰ ਸਭ ਕੁਝ ਬਦਲਣ ਦੇ ਲਈ ਤੁਹਾਡੇ ਲੇਖ ਵੀ, ਤੁਹਾਡੇ ਕਰਮ ਵੀ, ਤੁਹਾਡੀ ਸੋਚ ਵਿਚਾਰ ਵੀ ਅਤੇ ਤੁਹਾਨੂੰ ਵੀ ਬਦਲਣ ਦੇ ਲਈ ਇੱਕ ਧਰਮਸ਼ਾਲਾ ਬਣਾਈ ਹੈ। ਲੇਖ ਵੀ ਬਦਲੇ ਜਾਣਗੇ, ਕਰਮ ਵੀ ਬਦਲੇ ਜਾਣਗੇ, ਸਭ ਕੁਝ ਤੁਹਾਡਾ ਬਦਲਿਆ ਜਾਵੇਗਾ, ਪਰ ਉਹਦੇ ਲਈ ਇੱਕ ਤੁਹਾਨੂੰ ਰੂਟੀਨ ਚਾਹੀਦਾ। ਜਿਵੇਂ ਵੀ ਤੁਹਾਨੂੰ ਮੰਨ ਲਓ ਮੰਦਰ ਜਾਈਦਾ, ਆਰਤੀ ਪੂਜਾ ਕਰਦੇ ਹੋ, ਇੱਥੇ ਬਹਿ ਕੇ ਤੁਸੀਂ ਸਮਾਂ ਬਤੀਤ ਕਰਿਓ, ਭਾਵੇਂ ਜਿਹੜੇ ਵੀ ਧਰਮ ਦਾ, ਸਾਰੇ ਧਰਮਾਂ ਵਾਲੇ ਇੱਥੇ ਆ ਕੇ ਕਿਸੇ ਦੇ ਧਰਮ ਨੂੰ ਕਿਸੇ ਨੂੰ ਮਾੜਾ ਨਹੀਂ ਕਹਿਣਾ, ਨਾ ਧਰਮ ਨੂੰ ਕਹਿਣਾ ਅਤੇ ਨਾ ਧਰਮ ਦੇ ਮੁਤਾਬਕ ਕੋਈ ਚੱਲਦਾ ਤਾਂ ਉਹਨੂੰ ਮਾੜਾ ਕਹਿਣਾ, ਕਿਉਂਕਿ ਸਮੁੰਦਰ ਹੈ, ਸਮੁੰਦਰ ਦੇ ਵਿੱਚੋਂ ਰੱਬ ਨੇ ਹਰ ਇੱਕ ਨੂੰ, ਕਿਸੇ ਦੇ ਕੋਲ ਡੋਲ ਹੈ, ਕਿਸੇ ਦੇ ਕੋਲ ਕੌਲ ਹੈ, ਕਿਸੇ ਦੇ ਕੋਲ ਗਲਾਸ ਹੈ, ਕਿਸੇ ਦੇ ਕੋਲ ਚਮਚ ਹੈ, ਹੈ ਇੱਕੋ ਹੀ ਚੀਜ਼ ਹੈ, ਹੈ ਸਮੁੰਦਰ ਦਾ ਪਾਣੀ ਹੈ ਸਾਰਿਆਂ ਦੇ ਕੋਲ, ਹੈ ਰੱਬ ਦਾ ਗਿਆਨ ਹੀ ਹੈ, ਕਿਸੇ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ। ਹਾਂ, ਉੱਥੇ ਤੱਕ ਪਹੁੰਚਣਾ ਜ਼ਰੂਰ ਹੈ, ਜਰੀਆ ਜ਼ਰੂਰ ਬਣਦਾ ਹੈ। ਹੁਣ ਜਿਤਨੇ ਧਰਮ ਨੇ ਸਾਰੇ ਕਹਿੰਦੇ ਸਤਿਕਾਰਯੋਗ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਸੇ ਨੂੰ ਮਾੜਾ ਨਹੀਂ ਕਹਿਣਾ। ਮੰਦਰ ਕੋਈ ਜਾਂਦਾ ਜੀ ਸਦਕੇ ਜਾਵੇ, ਜੇ ਮੰਦਰ ਵਾਲਾ ਮਸੀਤੇ ਜਾਂਦਾ ਤਾਂ ਇਹ ਧਰਮ ਦੀ ਕਿਸੇ ਦੀ ਤੋਹੀਨ ਨਹੀਂ ਹੈ, ਜਾਂ ਕਿਸੇ ਦਾ ਉਹ ਗਿਆ ਕਿਸੇ ਦਾ ਧਰਮ ਤਬਦੀਲ ਨਹੀਂ ਹੋਣ ਲੱਗਾ। ਮੰਦਰ ਵਾਲਾ ਜੇ ਮਸੀਤ ਗਿਆ, ਮਸੀਤ ਵਾਲਾ ਜੇ ਮੰਦਰ ਗਿਆ, ਤਾਂ ਇੱਥੇ ਪਰਲੋ ਥੋੜਾ ਆ ਜਾਏਗੀ। ਧਾਰਮਿਕ ਦੁਆਰਾ ਉਹ ਹੈ, ਧਾਰਮਿਕ ਦੁਆਰਾ ਉਹ ਹੈ, ਗਿਆਨ ਉੱਥੇ ਮਿਲਦਾ ਤੇ ਗਿਆਨ ਉੱਥੇ ਮਿਲਦਾ। ਰੱਬ ਦੇ ਦਰ ਤੇ ਤਾਂ ਜਦੋਂ ਗੱਲ ਹੁੰਦੀ ਹੈ ਤਾਂ ਧਰਮ ਦੀ ਗੱਲ ਹੁੰਦੀ ਹੈ, ਤੁਹਾਨੂੰ ਇਹ ਥੋੜਾ ਪੁੱਛਿਆ ਜਾਵੇ ਕਿ ਇਸਲਾਮ ਧਰਮ ਦੇ ਮੁਤਾਬਕ ਹੋ ਜਾਂ ਹਿੰਦੂ ਧਰਮ ਦੇ ਮੁਤਾਬਕ ਹੋ। ਰੱਬ ਦੇ ਦਰ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕਰਮ ਵੇਖੇ ਜਾਂਦੇ ਨੇ, ਅਤੇ ਉਹ ਕਰਮ ਬਣਨਗੇ ਤੁਹਾਡੇ ਇਸ ਧਰਮਸ਼ਾਲਾ ਦੇ ਵਿੱਚ। ਸੋਚ ਵਿਚਾਰ ਬਦਲੀ ਤਾਂ ਕਰਮ ਤੁਹਾਡੇ ਜ਼ਰੂਰ ਬਦਲਣਗੇ। ਇੱਥੇ ਆ ਕੇ ਆਪਣੀ ਸੋਚ ਵਿਚਾਰ ਬਦਲਿਓ। ਕਰੋ ਸਦੀਵ ਬਾਸ ਮੁਝ ਸਦਨਾ, ਚਰਨਾਂ ਤੇ ਲਿਪਟ ਗਿਆ ਰਾਜਾ, ਕਿਹਾ ਗੁਰੂ ਨਾਨਕ ਦੇਵ ਮਹਾਰਾਜ ਜੀ ਤਾਂ ਫਿਰ ਸਾਡੇ ਨਾਲ ਇਹ ਵੀ ਬਚਨ ਕਰੋ ਕਿ ਤੁਸੀਂ ਕਰੋ ਸਦੀਵ ਬਾਸ ਮੁਝ ਸਦਨ, ਕਿ ਤੁਸੀਂ ਸਦਾ ਇਸ ਧਰਮਸ਼ਾਲਾ ਦੇ ਵਿੱਚ ਰਹੋਗੇ। ਤੁਸੀਂ ਹੋ ਤਾਂ ਇੱਥੇ ਰਹਿਮਤਾਂ ਵਰਸਦੀਆਂ ਨੇ, ਰੌਣਕ ਹੈ।
ਸੱਚਖੰਡ ਬਣਿਆ ਸਾਡਾ ਨਗਰ ਤੁਹਾਡੇ ਮੁਬਾਰਕ ਚਰਨ ਪੈਣ ਕਰਕੇ। ਸਭ ਇੱਕ ਦੂਜੇ ਦੇ ਨਾਲ ਭਾਈਵਾਲਤਾ, ਸਰਬ ਸਾਂਝੀਵਾਲਤਾ ਹੋ ਗਈ ਹੈ ਸਾਰਿਆਂ ਦੇ ਨਾਲ। ਕੋਈ ਵੈਰ ਵਿਰੋਧਤਾ ਨਹੀਂ, ਕਿਸੇ ਧਰਮ ਕਰਕੇ, ਕਿਸੇ ਜਾਤ ਪਾਤ ਕਰਕੇ, ਕਿਸੇ ਅਮੀਰ ਗਰੀਬ ਕਰਕੇ। ਤੁਹਾਡੇ ਕਰਕੇ ਦਾਤਾ ਜੀ ਸਭ ਕੁਝ ਇੱਥੇ ਬਦਲ ਗਿਆ। ਪਰ ਤੁਹਾਡੇ ਅੱਗੇ ਤਰਲਾ ਕਰੋ ਸਦੀਵ, ਸਦੀਵ ਤੁਸੀਂ ਮਤਲਬ ਸਦਾ ਸਾਡੇ ਕੋਲ ਰਹਿਣਾ ਹੈ। ਅਤੇ ਹਰਖੋਂ ਹੇਰ ਕਮਲ ਸਮ ਬਦਨਾ, ਅਸੀਂ ਹਰਖਾਂਗੇ ਚਾਅ, ਜਿਵੇਂ ਕਮਲ ਦਾ ਫੁੱਲ ਖਿੜਦਾ ਹੈ ਸੂਰਜ ਦੇ ਨਾਲ, ਐਦਾਂ ਕਹਿੰਦੇ ਅਸੀਂ ਤੁਹਾਨੂੰ ਵੇਖ ਕੇ ਖਿੜਿਆ ਕਰਾਂਗੇ, ਤੁਹਾਨੂੰ ਵੇਖ ਕੇ ਸਾਨੂੰ ਚਾਅ ਚੜ੍ਹਿਆ ਕਰੇਗਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਤੁਸੀਂ ਇੱਥੇ ਸਾਡੇ ਨਗਰ ਦੇ ਵਿੱਚ ਰਹਿਣਾ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਹੁਣ ਉਹਨਾਂ ਨੂੰ ਕਹਿੰਦੇ ਨੇ, ਭਾਈ ਇਹ ਤਾਂ ਮੁਸ਼ਕਲ ਹੈ, ਤੁਹਾਡਾ ਬਚਨ ਮੰਨਿਆ ਜਾਵੇਗਾ, ਆ ਤੁਹਾਡੇ ਵਚਨ ਪੂਰੇ ਜ਼ਰੂਰ ਕਰਾਂਗੇ, ਤੁਸੀਂ ਜਿਹੜਾ ਮਰਜ਼ੀ ਵਚਨ ਕਰੋ। ਤੁਹਾਡੇ ਨਗਰ ਦੇ ਵਿੱਚ ਸਰਬ ਸਾਂਝੀਵਾਲਤਾ ਆ ਗਈ ਹੈ, ਤਾਂ ਅਗਲੇ ਨਗਰ ਦੇ ਵਿੱਚ ਵੀ ਜਾਣਾ ਹੈ, ਉਹ ਤੋਂ ਬਾਅਦ ਅੱਗੇ ਨਗਰ ਦੇ। ਸਤਿਗੁਰੂ ਕਹਿੰਦੇ ਇੱਕ ਟਿਕਾਣਾ ਨਹੀਂ ਹੈ ਸਾਡਾ। ਜਿਵੇਂ ਇੱਥੇ ਆਪਣਾ ਘਰ ਬਣਾ ਗਏ ਆ, ਤਾਂ ਇੱਦਾਂ ਸਮਝੋ ਇਹ ਸਾਡਾ ਘਰ ਬਣ ਗਿਆ, ਧਰਮਸ਼ਾਲਾ, ਤਾਂ ਜਦੋਂ ਸਾਡਾ ਦਿਲ ਕੀਤਾ ਅਸੀਂ ਇੱਥੇ ਦਿਨੇ ਵੀ ਆ ਸਕਦੇ ਹਾਂ, ਰਾਤੀ ਵੀ ਆ ਸਕਦੇ ਹਾਂ, ਜਦੋਂ ਸਾਡਾ ਦਿਲ ਕੀਤਾ ਉਦੋਂ ਆ ਜਾਂਗੇ। ਪਰ ਤੁਹਾਨੂੰ ਪੱਕਾ ਨਹੀਂ ਕਹਿ ਕੇ ਜਾਂਦੇ ਕਿ ਹਾਂ ਭਾਈ ਅਸੀਂ ਪੱਕਾ ਇੱਥੇ ਰਹਿਣਾ ਹੈ। ਬੜੀ ਦੁਨੀਆ ਹੈ ਜਿਹੜੀ ਨਰਕ ਦੇ ਵਿੱਚ ਪਈ ਹੈ, ਵਿਕਾਰਾਂ ਦੇ ਵਿੱਚ ਪਈ, ਉਹਨਾਂ ਨੂੰ ਉਹਨਾਂ ਦੇ ਨਾਲ ਵੀ ਦੁੱਖ ਦਰਦ ਸਾਂਝੇ ਕਰਨੇ ਨੇ। ਤਾਂ ਸਤਿਗੁਰੂ ਇਹਨਾਂ ਦੇ ਨਾਲ ਹੋਰ ਵੀ ਬਚਨ ਬਿਲਾਸ ਸਾਂਝੇ ਕਰ ਰਹੇ ਨੇ। ਸੰਗਤ ਜੀ, ਆਪਾਂ ਕੱਲ੍ਹ ਨੂੰ ਵਿਚਾਰਾਂਗੇ, ਸਮਾਪਤੀ ਦਾ ਸਮਾਂ। ਉਹਨਾਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।